ਦਿਨ ਬਾਈ ਕਹਿੰਦਾ ਰਹਿ ਗਏ 6 ਬਾਕੀ ਤੇ ਆਪ ਆ ਗਈ PC575 ਦੀ। ਤੇ ਸੀਮਨ ਜਗਸੀਰ ਕਿਹੜਾ ਲੱਗਿਆ ਇਹਦੇ?
ਸੀਮਨ ਵੀਰੇ ਤਾਜ ਦਾ।
ਤਾਜ ਦਾ। ਆ ਲੈ ਚੱਲ, ਥੋੜੀ ਗਾਂਹ ਨੂੰ ਲੈ ਚੱਲ। ਲੈ ਸੱਜਣੋ, ਪਿੰਡ ਗੜੱਦੀ, ਤਹਿਸੀਲ ਬੁਢਲਾਡਾ ਮੰਡੀ ਤੇ ਜ਼ਿਲ੍ਹਾ ਮਾਨਸਾ ਤੋਂ ਨਾ ਘਰੇਲੂ ਸੱਜਣ ਕੋਲੋਂ ਇੱਕ ਦੂਜਾ ਸੂਆ ਝੋਟੀ ਲੱਗਿਆ ਦਿਖਾਉਣ। ਤੇ ਪਸ਼ੂ ਜੇ ਗੱਲ ਕਰ ਲਈਏ, ਪਸ਼ੂ ਬਾਈ ਨੇ ਕਾਫੀ ਗਿਣਤੀ 'ਚ ਰੱਖੇ ਹੋਏ ਨੇ ਤੇ ਕੰਮ ਹੈਗਾ ਬਾਈ ਹੋਰਾਂ ਦਾ ਦੁੱਧ ਦਾ। ਤੇ ਇੱਧਰਲੇ ਬੰਨੇ ਵੀ ਪਸ਼ੂ ਚੈੱਕ ਕਰ ਸਕਦੇ ਹੋ। ਤੇ ਬਾਕੀ ਚਾਰੇ ਬੰਨੇ ਮੈਂ ਇਹ ਕਹੂੰਗਾ ਵੀ ਘਰ ਦੇ ਪਸ਼ੂ ਬੰਦੇ ਹੀ ਮਿਲਣਗੇ ਜੋ ਤੁਸੀਂ ਆਓਗੇ। ਤੇ ਜਿਹੜਾ ਇੱਥੇ ਮਾਹੌਲ ਆ, ਮਾਹੌਲ ਬੜਾ ਕਮਾਲ ਦਾ। ਇੱਧਰਲੇ ਬੰਨੇ ਖੇਤ ਆ ਗਏ ਤੇ ਦਰਖਤ ਵਗੈਰਾ ਲਾਏ ਆ। ਤੇ ਮੇਨ ਗੱਲ ਇਹ ਆ ਵੀ ਪਸ਼ੂ ਨਾ ਬਾਈ ਹੋਰੀਂ ਬਿਲਕੁਲ ਖੁੱਲੀ ਜਗ੍ਹਾ 'ਚ ਰੱਖਦੇ ਆ। ਇਹ ਟੌਪ ਦੇ ਸੀਮਨ ਦੀ ਤਾਂ ਆਪ ਆ ਬਾਈ ਕਹਿੰਦਾ, ਤੇ ਲੱਗਿਆ ਵੀ ਚੰਗਾ। ਤੇ ਇਹਦੀ ਮਾਦਰ ਵੀ ਦਿਖਾ ਦੂੰਗਾ, ਆ ਖੜੀ ਆ ਇੱਧਰਲੇ ਬੰਨੇ। 17 18 ਬਾਈ ਕਹਿੰਦਾ ਨਾਰਮਲ ਜਿਹੀ ਸੇਵਾ ਤੇ ਦੇ ਦਿੰਦੀ ਆ। ਤੇ ਬਾਕੀ ਗੱਲਬਾਤ ਤੁਹਾਡੀ ਬਾਈ ਨਾਲ ਕਰਾ ਦੂੰਗਾ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਹੋਰ ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ ਬਾਈ।
ਚੜ੍ਹਦੀ ਕਲਾ ਜੀ?
ਬਹੁਤ ਵਧੀਆ।
ਆ ਨਾਮ ਤੇ ਨੰਬਰ ਬੋਲ ਦਿਓ ਜੀ।
ਨਾਮ ਜਗਸੀਰ ਸਿੰਘ ਵੀਰੇ।
ਫੋਨ ਨੰਬਰ ਜੀ?
ਮੋਬਾਈਲ ਨੰਬਰ ਹੈਗਾ 9592988043।
9592988043। ਨਾਮ ਕੀ ਦੱਸਿਆ ਸੀ ਬਾਈ?
ਜਗਸੀਰ ਸਿੰਘ ਵੀਰੇ।
ਆ ਜਗਸੀਰ ਬਾਈ, ਸੂਆ ਦੂਜਾ ਇਹ?
ਦੂਜਾ ਵੀਰੇ, ਓਰੀਜਨਲ ਦੂਜਾ, ਓਰੀਜਨਲ ਵੀਰੇ।
ਓਰੀਜਨਲ ਆ? ਹਾਂ, ਕਰੀ ਐ ਨੂੰ ਇੱਕ ਥੋੜਾ ਕਹੂੰਗਾ ਵੀ ਨੈਗੇਟਿਵ ਪੁਆਇੰਟ 'ਚ ਇਹ ਆ ਗਏ ਵੀ ਇਹਨੇ ਪੂਛ ਆ ਉਹ ਕਰਾ ਲਈ ਹੈ ਨਾ।
ਹਾਂ।
ਆ ਪੂਛ ਤੜਾ ਲਈ, ਪਰ ਆਰਡਰ ਇਹ ਮੰਨ ਲਓ ਵੀ ਚੰਗੀਆਂ ਮੱਝਾਂ ਨੂੰ ਮਾਤ ਪਾਉਂਦੀ ਆ। ਕਿਹੜੇ ਸੀਮਨ ਦੀ ਦੱਸਿਆ ਸੀ ਬਾਈ ਇਹ?
ਵੀਰੇ PC575 ਦੀ।
ਜਮਾ ਓਰੀਜਨਲ ਟੀਕੇ ਦੀ?
ਜਮਾ ਓਰੀਜਨਲ ਵੀਰੇ, ਆਪ ਲਾ ਕੇ ਭਰਾਇਆ ਹੋਇਆ।
ਆਪ ਜਾ ਕੇ ਲੈ ਕੇ ਆਏ?
ਹਾਂਜੀ ਵੀਰੇ।
ਠੀਕ ਆ ਗੱਲ। ਪਹਿਲਾਂ ਨੇ ਕਿੰਨਾ ਦੁੱਧ ਕੱਢਿਆ ਨੇ?
ਪਹਿਲਾਂ ਨੇ ਵੀਰੇ 11.5 ਤੋਂ 12 ਲੀਟਰ।
11.5 ਤੋਂ 12।
ਚਵਾਈ ਦਾ ਵੀਰੇ, ਕਹਿਣ ਦਾ ਨਹੀਂ, ਚਵਾਈ ਦਾ ਹੈਗਾ।
ਠੀਕ ਆ ਗੱਲ। ਤੇ ਹੁਣ ਕਿੰਨੇ ਦਿਨ ਬਾਕੀ ਨੇ ਇਹਦੇ?
ਹੁਣ ਵੀਰੇ ਇਹਦੇ 8 ਤਰੀਕ ਨੂੰ ਦਿਨ ਪੂਰੇ ਹੋ ਜਾਣਗੇ।
8 ਤਰੀਕ ਨੂੰ। ਅੱਜ ਮੇਰਾ ਖਿਆਲ ਆ 2 ਤਰੀਕ ਆ ਨਾ?
ਅੱਜ 2।
6 ਦਿਨ ਪੈਂਡਿੰਗ ਨੇ।
ਹਾਂਜੀ ਵੀਰੇ।
ਤੇ ਮਾਦਰ ਕਿਹੜੀ ਆ ਇਹਦੀ?
ਮਾਦਰ ਵੀਰੇ ਆ ਖੜੀ ਹੈ।
ਆ ਨਾਲ ਵਾਲੀ?
ਹਾਂਜੀ।
ਇਹ ਕਿੰਨਾ ਕੁ ਦੁੱਧ ਦੇ ਦਿੰਦੀ ਆ?
ਇਹ ਵੀਰੇ ਐ ਮੰਨ ਲਓ 16 17 ਸੀ ਆਪ ਚੋਣੇ ਆ ਥੱਲੋਂ ਚਵਾਈ ਵਾਲਾ।
ਠੀਕ ਆ ਗੱਲ।
ਹਾਂਜੀ ਵੀਰੇ।
16 17 ਚਵਾਈ ਵਾਲਾ ਦੁੱਧ ਆ।
ਚਵਾਈ ਵਾਲਾ ਵੀਰੇ।
ਠੀਕ ਆ ਗੱਲ। ਤੋਰ ਦੇ ਝੋਟੀ ਖੋਲ ਕੇ ਬਾਈ। ਤੇ ਬਾਕੀ ਸੱਜਣੋ, ਤੁਰਦੀ ਦੀ ਜੱਜਮੈਂਟ ਤੁਹਾਨੂੰ ਕਰਾ ਦੂੰਗਾ। ਦਿਨ ਬਾਈ ਕਹਿੰਦਾ ਰਹਿ ਗਏ 6 ਬਾਕੀ ਤੇ ਆਪ ਆ ਗਈ PC575 ਦੀ। ਤੇ ਸੀਮਨ ਜਗਸੀਰ ਕਿਹੜਾ ਲੱਗਿਆ ਇਹਦੇ?
ਸੀਮਨ ਵੀਰੇ ਤਾਜ ਦਾ।
ਤਾਜ ਦਾ। ਆ ਲੈ ਚੱਲ, ਥੋੜੀ ਗਾਂਹ ਨੂੰ ਲੈ ਚੱਲ। ਪੂਰਾ ਫੁੱਲ ਹਵਾਨਾ ਭਰ ਜੂ।
ਬਲਜਿੰਦਰ ਦਰਾਜ ਕੋਲੇ ਆ ਵੀਰੇ।
ਆ 6 ਦਿਨ ਇਹਦੇ ਬਾਈ ਕਹਿੰਦਾ ਅਜੇ ਬਾਕੀ ਨੇ। ਪਹਿਲਣ ਦਾ 12 ਕੇਜੀ ਦਾ ਮਿਲਕ ਰਿਕਾਰਡ ਆ। ਕਮਾਲ ਆ ਬਾਈ ਇੱਥੋਂ। ਤੇ ਖੜੀ ਆ ਇੱਕ ਘਰੇਲੂ ਸੱਜਣ ਕੋਲੇ। ਪੂੰਛ ਵਾਲਾ ਮੈਂ ਤੁਹਾਨੂੰ ਦਿਖਾਤਾ ਸਟਾਰਟਿੰਗ 'ਚ ਵੀ ਉਹ ਥੋੜਾ ਜਿਹਾ ਨਾ ਝੋਟੀ 'ਚ ਨੈਗੇਟਿਵ ਪੁਆਇੰਟ ਰਹੂਗਾ। ਉਦਾਂ ਝੋਟੀ ਆ ਗਈ ਬਹੁਤ ਕਮਾਲ ਦੀ, ਓਰੀਜਨਲ ਸੀਮਨ ਦੀ ਆ। ਬਾਈ ਕਹਿੰਦਾ ਸੀਮਨ ਆਪਾਂ ਆਪ ਜਾ ਕੇ ਲੈ ਕੇ ਆਏ ਤੇ ਬਾਕੀ ਇੱਥੇ ਤੋਂ ਥਣ ਲੇਵਾ ਚੈੱਕ ਕਰ ਸਕਦੇ ਆ। ਲੈ ਚੱਲ, ਲੈ ਚੱਲ, ਲੈ ਚੱਲ, ਲੈ ਚੱਲ, ਬੋਚ ਕੇ ਲੈ ਚੱਲ। ਤੇ ਬਾਕੀ ਆਰਡਰ ਚੈੱਕ ਕਰ ਸਕਦੇ ਹੋ ਇੱਥੇ ਤੋਂ, ਪੂਰੇ ਖੁੱਲੇ ਲੇਵੇ 'ਚ ਆ ਗਈ। ਤੇ 6 ਦਿਨ ਹਜੇ ਤਰੀਕ ਦੇ ਹਿਸਾਬ ਨਾਲ ਇਹਦੇ ਪੈਂਡਿੰਗ ਆ ਗਈ। ਤੇ ਕੁਆਲਿਟੀ ਕਰ ਸਕਦਾ ਬਾਈ। ਭਾਰ ਬੋਝ ਵਾਲੀ ਸ਼ਿਕਾਇਤ ਕੋਈ? 100 ਦੀ 100 ਰਹੂਗੀ?
100 ਦੀ 100 ਵੀਰੇ।
ਭਾਰ ਬੋਝ, ਥਣ ਵੱਧ ਘੱਟ ਕੋਈ?
ਜਮਾ ਓਕੇ ਵੀਰੇ।
ਠੀਕ ਆ ਗੱਲ। ਤੇ ਕਿੰਨਾ ਕੁ ਦੁੱਧ ਪਾ ਸਕਦੀ ਐ ਐਤਕੀ ਇਹ?
ਵੀਰੇ ਤੁਹਾਡੇ ਸਾਹਮਣੇ ਆ।
ਠੀਕ ਆ ਗੱਲ।
ਮੈਂ ਤਾਂ ਕਹਿੰਦਾ 18 ਦੇ ਦੂਗੀ।
ਠੀਕ ਆ ਗੱਲ।
ਪਰ 14 15 ਦੀ ਗਾਰੰਟੀ ਰਹੂਗੀ।
ਵੀ 14 15 ਪਾ ਦੂਗੀ।
ਬਿਲਕੁਲ ਵੀਰੇ, ਨਾਰਮਲ ਸੇਵਾ ਤੇ।
ਆ ਗੱਬਣ ਤਾਜ ਤੋਂ ਆ?
ਤਾਜ ਤੋਂ ਵੀਰੇ, ਬੀਬੋ ਮੱਝ ਦਾ ਬੱਚਾ ਜੀ ਨੇ 28 ਕਿਲੋ 400 ਗ੍ਰਾਮ ਕੱਢਿਆ ਹੋਇਆ।
ਠੀਕ ਆ ਗੱਲ। ਆ ਤਾਜ ਤੋਂ ਪ੍ਰੈਗਨੈਂਟ ਆਪ PC575 ਦੀ ਰਹੂਗੀ। ਤੇ ਮਾਦਰ ਇਹਦੀ ਆਪਾਂ ਦਿਖਾਈ ਦਿੱਤੀ ਹੈ ਨਾ?
ਹਾਂਜੀ ਵੀਰੇ, ਭੈਣਾਂ ਵੀ ਖੜੀਆਂ ਨੇ ਆਪਣੇ ਕੋਲੇ।
ਠੀਕ ਆ ਗੱਲ।
ਹਾਂ ਵੀਰੇ, ਤਿੰਨ ਭੈਣਾਂ ਦੀਆਂ ਹੋਰ ਖੜੀਆਂ ਨੇ ਆਪਣੇ।
ਉਰਲੇ ਬੰਨੇ ਕਰ ਦੇ ਝੋਟੀ। ਤੇ ਬਾਕੀ ਸੱਜਣੋ, ਇੱਥੇ ਤੋਂ ਨਾ ਤੁਹਾਨੂੰ ਮੈਂ ਆਰਡਰ ਚੈੱਕ ਕਰਾ ਦੂੰਗਾ ਇੱਕ ਵਾਰੀ। ਇਹ ਪੂੰਛ ਹੁਣੀ ਕਰਾਈ ਨੇ?
ਹਾਂਜੀ ਵੀਰੇ, 10 ਕੁ ਦਿਨ ਹੋਇਆ ਵੀਰੇ ਸਾਰੇ।
ਠੀਕ ਆ ਗੱਲ। ਕਰ ਲੈ ਇਧਰਲੇ ਬੰਨੇ, ਉਧਰ ਆਰਾਮ ਆ ਸਾਰੀ?
ਹਾਂਜੀ ਵੀਰੇ, ਬਿਲਕੁਲ ਓਕੇ ਵੀਰੇ। ਆ ਦੇਖੋ, ਦਿਖਾ ਵੀ ਦਿੰਦਾ, ਦੇਖੋ।
ਕੋਈ ਤਕਲੀਫ ਨਹੀਂ।
ਤੇ ਬਾਕੀ ਸੱਜਣੋ ਇੱਥੇ ਤੋਂ ਨਾ ਤੁਹਾਨੂੰ ਅਡਰ ਚੈੱਕ ਕਰਾ ਦੂੰਗਾ ਝੋਟੀ ਦਾ। ਚਵਾਈ ਦੀ ਟਾਈਟ ਫਾਈਟ ਤਾਂ ਨਹੀਂ?
ਨਹੀਂ ਵੀਰੇ।
ਛੱਡ ਲਾ ਛਿੱਟਾ ਕੋਈ।
ਜਮਾਂ ਵੀਰੇ ਲੇਡੀ ਚੋਂਦੇ ਨੇ ਸਾਡੇ, ਅਸੀਂ ਆਪ ਧਾਰ ਨਹੀਂ ਕੱਢਦੇ।
ਠੀਕ ਹੈ ਗੱਲ। ਤੇ ਬਾਕੀ ਇੱਥੋਂ 100 ਦੀ 100 ਰਹੂਗੀ ਝੋਟੀ। ਤੇ ਰੇਟ ਬਾਈ ਕੀ ਰਹੂਗਾ ਜਗਸੀਰ ਇਹਦਾ?
ਰੇਟ ਵੀਰੇ ਤੁਹਾਨੂੰ ਪਤਾ ਊਂ ਤਾਂ ਹੈਗੀ ਸੀ 1.5 ਤੋਂ ਪਲੱਸ।
ਠੀਕ ਹੈ ਗੱਲ।
ਪਰ ਵੀਰੇ ਆਪਾਂ 1.20 ਦੀ ਦੇਣ ਲੈਣੀ ਆ ਬਸ।
ਜੈਸ ਨੋ ਆ ਨਾ?
ਜੈਸ ਨੋ ਆ ਵੀਰੇ।
1 ਲੱਖ 20 ਦਾ ਬਾਈ ਕਹਿੰਦਾ ਜੈਸ ਨੋ ਆ, ਪੂਛ ਕਰਕੇ ਮੰਨ ਲਓ ਵੀ
ਬਸ ਆਏਗਾ ਤਾਂ ਮਾਣ ਤਾਣ ਹੀ ਹੋਊ ਸਿਰਫ।
ਵੀ 30,000 ਮੈਂਹ ਥੱਲੇ ਆ ਗਈ ਹੈ ਨਾ।
ਹਾਂ ਵੀਰੇ, ਉਹ ਆਪਾਂ ਨੂੰ ਪਤਾ ਹੀ ਹੈ ਵੀਰੇ।
ਤੇ ਬਾਕੀ ਉਦਾਂ ਕੁਆਲਿਟੀ ਤੁਹਾਨੂੰ ਚੈੱਕ ਕਰਾ ਦਾਂ, ਥਣ ਕੱਲਾ ਕੱਲਾ ਲੱਗਿਆ ਤੇ ਪੂਰੀ ਵਿੱਥੀ ਤੇ ਲੱਗਿਆ। ਕਰੀ ਜਗਸੀਰ ਇੱਧਰਲੇ ਬੰਨੇ ਕਰਦੇ। ਤੇ ਹਲੇ ਬਾਈ ਕਹਿੰਦਾ ਕੱਢਦੀ ਆ ਦਿਨ, ਇਹ ਮੰਨ ਲਓ ਵੀ ਇੰਨਾ ਕੁ ਲਿਬਾਸ ਇਹਦਾ ਪਹਿਲਣ ਦਾ ਸੀ ਬਾਈ।
ਪਹਿਲਣ ਦਾ ਸੀ ਵੀਰੇ।
ਜਿੰਨਾ ਹੁਣ ਚੱਕੀ ਫਿਰਦੀ ਆ।
ਹਾਂਜੀ ਵੀਰੇ।
ਤੇ ਨੰਬਰ ਕੇਰਾਂ ਹੋਰ ਬੋਲ ਦਿਓ ਜੀ।
ਵੀਰੇ 95929 88043।
95929 88043।
88043।
ਕੇਰਾਂ ਹੋਰ ਤੋਰ ਦਿਓ ਜੀ ਬੋਲ ਕੇ। ਤੇ ਇੱਕ ਵਾਰੀ ਸੱਜਣੋ ਤੋਰ ਕੇ ਤੁਹਾਨੂੰ ਹੋਰ ਦਿਖਾ ਦਨੇ ਆ। 1,20,000 ਇਹਦਾ ਫਿਕਸ ਜਿਹਾ ਰੇਟ ਰਹੂਗਾ। ਆਪ PC575 ਦੀ ਬਾਈ ਕਹਿੰਦਾ ਸੀਮਨ ਆਪਾਂ ਆਪ ਲੈ ਕੇ ਆਏ ਤੇ ਜਾ ਕੇ ਤਾਜ ਤੋਂ ਆ ਗਈ ਗੱਬਣ, ਤਾਜ ਆ ਗਿਆ ਬੀਬੋ ਮੱਝ ਦਾ ਬੱਚਾ ਆ ਗਿਆ 28 ਕਿਲੋ ਵਾਲੀ ਦਾ। ਲਿਆ ਬਾਈ ਜਗਸੀਰ, ਲਿਆ ਉਰਲੇ ਬੰਨੇ। ਤੇ ਖਾਸ ਗੱਲ ਇਹਦੀ ਇਹ ਆ ਵੀ ਇਹ ਘਰੇਲੂ ਸੱਜਣਾ ਕੋਲ ਖੜੀ ਆ, ਕੋਈ ਵਪਾਰ ਵਾਲਾ ਸਿਸਟਮ ਨਹੀਂ ਬਾਈ ਹੋਰਾਂ ਦਾ। ਸੁਭਾਅ ਦੀ ਠੰਡੀ ਸੀਲ ਆ ਤੇ ਕੁਆਲਿਟੀ ਤੁਹਾਡੇ ਸਾਹਮਣੇ ਆ। ਭਾਰ ਬੋਝ ਦੀ ਗਾਰੰਟੀ ਰਹੂਗੀ ਤੇ ਥਣ ਲੇਵੇ ਦੀ ਬਾਈ ਕਹਿੰਦਾ ਗਾਰੰਟੀ ਰਹੂਗੀ 100 ਦੀ 100 ਹਰੇਕ ਪੱਖ ਤੋਂ। ਤੇ ਨੰਬਰ ਬਾਈ ਦਾ ਸਕਰੀਨ ਤੇ ਲਾ ਦੂੰਗਾ, ਜਿਹੜੇ ਵੀ ਸੱਜਣ ਨੂੰ ਝੋਟੀ ਪਸੰਦ ਆਊਗੀ ਨੇੜੇ ਆ ਕੇ ਤਸੱਲੀ ਕਰਕੇ ਪਾਸ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।